ਹਾਂਜੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਸਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚੇ ਹਾਂ। ਆਓ ਫਿਰ ਜਾਣੀਏ ਇੱਥੋਂ ਦਾ ਕੀ ਹੈ ਇਤਿਹਾਸ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਹਾਂਜੀ ਸੰਗਤ ਜੀ, ਇੱਥੋਂ ਦਾ ਜੋ ਇਤਿਹਾਸ ਹੈ ਕਿ ਗੁਰੂ ਸਾਹਿਬ ਜੀ ਦੀਨਾ ਸਾਹਿਬ ਦੀ ਧਰਤੀ ਤੋਂ ਚੱਲਦੇ ਹਨ ਤਾਂ ਨਾਲ ਕੁਝ ਘੋੜਸਵਾਰ ਸਿੰਘ ਤੇ ਪੈਦਲ ਸਿੰਘ ਹਨ। ਸੋ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ, ਗੁਰੂ ਸਾਹਿਬ ਜੀ ਉਸ ਪਿੰਡ ਦਾ ਨਾਮ ਪੁੱਛਦੇ ਆ ਤਾਂ ਸਿੰਘ ਆਖਦੇ ਕਿ ਇਸ ਪਿੰਡ ਦਾ ਨਾਮ ਰਖਾਲਾ ਹੈ। ਤਾਂ ਗੁਰੂ ਸਾਹਿਬ ਜੀ ਕਹਿੰਦੇ, ਅੱਜ ਤੋਂ ਬਾਅਦ ਇਸ ਨੂੰ ਰਖਾਲਾ ਨਹੀਂ ਆਖਣਾ, ਇਸ ਦਾ ਨਾਮ ਹੈ ਰਖਵਾਲਾ। ਤਾਂ ਗੁਰੂ ਸਾਹਿਬ ਜੀ ਉੱਥੇ ਡੇਰਾ ਲਾ ਲੈਂਦੇ ਹਨ ਅਤੇ ਪਿੰਡ ਦੇ ਲੋਕ ਬਹੁਤ ਜ਼ਿਆਦਾ ਸੇਵਾ ਕਰਦੇ ਹਨ ਅਤੇ ਉੱਥੇ ਹੀ ਪਿੰਡ ਜਲਾਲ ਦੇ ਲੋਕਾਂ ਵੱਲੋਂ ਬਹੁਤ ਸੇਵਾ ਕੀਤੀ ਜਾਂਦੀ ਹੈ ਗੁਰੂ ਸਾਹਿਬ ਦੀ ਅਤੇ ਪ੍ਰੇਮ ਦੇ ਨਾਲ ਇੱਕ ਬਰਸੀ ਭੇਟ ਕੀਤੀ ਜਾਂਦੀ ਹੈ। ਸੋ ਗੁਰੂ ਸਾਹਿਬ ਜੀ ਤੋਂ ਇੱਕ ਵਰ ਵੀ ਮੰਗਿਆ ਜਾਂਦਾ ਹੈ ਕਿ ਸਾਨੂੰ ਨਾਲ ਦੇ ਪਿੰਡ ਦੇ ਲੋਕ ਵੈਰ ਪਾਈ ਬੈਠੇ ਹਨ, ਸੋ ਬਹੁਤ ਤੰਗ ਕਰਦੇ ਹਨ, ਸੋ ਸਾਡੀ ਹਮੇਸ਼ਾ ਜਿੱਤ ਹੋਵੇ। ਤਾਂ ਗੁਰੂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਜਿੰਨਾ ਟਾਈਮ ਤੁਸੀਂ ਗੁਰੂ ਘਰ ਨੂੰ ਮੰਨਦੇ ਰਹੋਗੇ, ਤੁਹਾਡੀ ਜਿੱਤ ਹੁੰਦੀ ਰਹੇਗੀ। ਸੋ ਬਾਅਦ ਦੇ ਵਿੱਚ ਜਿੰਨੇ ਵਾਰੀ ਵੀ ਵੈਰੀ ਆਏ, ਸੋ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਉਸ ਤੋਂ ਬਾਅਦ ਇੱਕ ਸਿੰਘਾਂ ਦਾ ਦਲ ਪਿੰਡ ਜਲਾਲ ਦੇ ਵਿੱਚ ਆ ਕੇ ਬੈਠ ਜਾਂਦਾ ਹੈ। ਸੋ ਰਾਤ ਦੇ ਸਮੇਂ ਪਿੰਡ ਦੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਘੋੜੇ ਚੁਰਾ ਲਏ ਜਾਂਦੇ ਹਨ। ਤਾਂ ਸੁਬਾਹ ਜਦੋਂ ਦਲ ਨੂੰ ਪਤਾ ਲੱਗਦਾ ਹੈ, ਜਥੇ ਨੂੰ, ਤਾਂ ਉਹ ਬਹੁਤ ਡਾਂਟ ਫਟਕਾਰ ਕਰਦੇ ਹਨ ਪਿੰਡ ਦੇ ਲੋਕਾਂ ਦੀ। ਸੋ ਫਿਰ ਲੋਕਾਂ ਵੱਲੋਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਦੇਗ ਬਣਾ ਕੇ ਉਹਨਾਂ ਤੋਂ ਭੁੱਲ ਬਖਸ਼ਾਈ ਜਾਂਦੀ ਹੈ। ਤਾਂ ਸਿੰਘਾਂ ਵੱਲੋਂ ਖੁਸ਼ ਹੋ ਕੇ ਜਿੱਥੇ ਗੁਰੂ ਸਾਹਿਬ ਜੀ ਠਹਿਰੇ ਸਨ, ਉਹਨੂੰ ਉਸ ਪਿੰਡ ਦੇ ਉੱਥੇ ਵਸਾ ਦਿੱਤਾ ਜਾਂਦਾ ਹੈ ਤੇ ਉਸ ਦਾ ਨਾਮ ਰੱਖ ਦਿੱਤਾ ਗੁਰੂਸਰ। ਇਸ ਲਈ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰੂਸਰ ਹੈ, ਗੁਰਦੁਆਰਾ ਪਾਤਸ਼ਾਹੀ ਦਸਵੀਂ। ਸੋ ਇਸ ਦੇ ਮੂਹਰੇ ਇੱਕ ਜੰਡ ਜੰਡ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇੱਕ ਖੱਬੇ ਪਾਸੇ ਸਰੋਵਰ ਹੈ ਬਹੁਤ ਸੋਹਣਾ। ਸੋ ਗੁਰੂ ਘਰ ਬਹੁਤ ਸੋਹਣਾ ਹੈ। ਇੱਥੇ ਸੰਗਰਾਂਦ, ਵਿਸਾਖੀ ਸਾਰੇ ਮੇਲੇ ਬਹੁਤ ਧੂਮਧਾਮ ਨਾਲ ਮਨਾਏ ਜਾਂਦੇ ਹਨ, ਤੁਸੀਂ ਦੇਖ ਸਕਦੇ ਹੋ। ਸੋ ਇਹ ਖੇਤਾਂ ਦੇ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਪਾਤਸ਼ਾਹੀ ਦਸਵੀਂ, ਪਿੰਡ Gurusar jalal ਕਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ। ਸੋ ਇਹ ਹੈ ਇੱਥੋਂ ਦਾ ਇਤਿਹਾਸ, ਬਾਕੀ ਤੁਸੀਂ ਵਿੱਚ ਪੜ੍ਹ ਸਕਦੇ ਹੋ ਵਿੱਚ ਬੋਰਡ ਦੇ ਉੱਪਰ। ਸੋ ਵੀਡੀਓ ਨੂੰ ਬਹੁਤ ਸ਼ੇਅਰ ਕਰ ਦਿਓ। ਧੰਨਵਾਦ ਜੀ।